ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हिंद में एक ही तीर्थ है यात्रा के लिए, कटाए बाप ने बच्चे जहां खुदा के लिए। ਚਮਕੌਰ ਸਾਹਿਬ ਦਾ ਸਾਕਾ ਬਹੁਤ ਜ਼ਿਆਦਾ ਲਾਸਾਨੀ ਆ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਅਤੇ ਤਿੰਨ ਪਿਆਰੇ ਅਤੇ ਹੋਰ ਸਿੰਘ ਚਮਕੌਰ ਦੀ ਕੱਚੀ ਗੜ੍ਹੀ ਤੋਂ ਬਾਹਰ ਨਿਕਲ ਕੇ 10 ਲੱਖ ਫੌਜ ਦੇ ਨਾਲ ਲੜੇ। ਅਸਾਵੀਂ ਜੰਗ ਦੇ ਵਿੱਚ ਗੁਰੂ ਕੇ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਪਰ ਇਹ ਉਹਨਾਂ ਦੀ ਫਤਿਹ, ਇਹ ਉਹਨਾਂ ਦੀ ਜਿੱਤ ਸੀ, ਕਿਉਂਕਿ 10 ਲੱਖ ਫੌਜ ਜਿਹੜੀ ਹੈ ਉਹ ਕਵੀ ਜੋਗੀ ਅੱਲਾ ਯਾਰ ਖਾਂ ਨੇ ਲਿਖਿਆ ਹੈ, "गोबिंद तो गोबिंद है, गोबिंद के पिसर भी महान है, या अल्लाह किस मट्टी के बने ये लाल हैं। आगे आगे बढ़ते हैं, मौत से ना डरते हैं, जख्मों से खून बह रहा, ना जख्मों का ख्याल है, या अल्लाह किस मट्टी के बने ये लाल हैं। ਪਾਤਸ਼ਾਹ ਦੇ ਸਾਹਿਬਜ਼ਾਦਿਆਂ ਤੇ ਸਿੰਘਾਂ ਨੇ ਮੁਗਲੀਆ ਸਲਤਨਤ ਦਾ ਇੱਥੇ ਚਮਕੌਰ ਦੀ ਗੜ੍ਹੀ ਦੇ ਬਾਹਰ ਲੱਕ ਤੋੜਿਆ ਔਰ ਇਸ ਮੁਲਕ ਦੇ ਅੰਦਰ ਤੇ ਸੰਸਾਰ ਦੇ ਅੰਦਰ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਿਰ ਤਲੀ ਤੇ ਰੱਖ ਕੇ ਕਿਵੇਂ ਲੜਿਆ ਜਾਂਦਾ, ਇਹ ਸਾਰੇ ਸੰਸਾਰ ਨੂੰ ਦੱਸਿਆ। ਤੋ ਅੱਜ ਸਮੁੱਚਾ ਹੀ ਪੰਥ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅਤੇ ਚਮਕੌਰ ਦੀ ਗੜ੍ਹੀ ਦੇ ਤਿੰਨ ਜਿਹੜੇ ਇੱਥੇ ਪਿਆਰੇ ਸ਼ਹੀਦ ਹੋਏ ਗੁਰੂ ਪਾਤਸ਼ਾਹ ਦੇ ਤੇ ਹੋਰ ਸਿੰਘਾਂ ਦੀ ਸ਼ਹਾਦਤ ਨੂੰ ਮਨਾ ਰਿਹਾ। ਅੱਜ ਵਿਸ਼ਾਲ ਸ਼ਹੀਦੀ ਨਗਰ ਕੀਰਤਨ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਆਰੰਭ ਹੋਣ ਲੱਗਾ। ਚਮਕੌਰ ਦੀ ਕੱਚੀ ਗੜ੍ਹੀ ਹਮੇਸ਼ਾ ਹੀ ਸਾਡੀ ਕੌਮ ਨੂੰ ਸੇਧ ਦਿੰਦੀ ਆ ਕਿ ਜਾਬਰ ਤੇ ਜਰਵਾਣਾ ਭਾਵੇਂ ਕਿੰਨਾ ਵੀ ਤਗੜਾ ਹੋਵੇ ਤੇ ਜਦੋਂ ਗੁਰੂ ਦਾ ਥਾਪੜਾ ਹੋਵੇ ਤੇ ਵੱਡੇ ਤੋਂ ਵੱਡੇ ਜ਼ਾਲਮ ਜਰਵਾਣੇ ਨੂੰ ਹਰਾਇਆ ਜਾ ਸਕਦਾ। ਚਮਕੌਰ ਦੀ ਗੜ੍ਹੀ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਆ। ਇਹਦੇ ਤੋਂ ਸੇਧ ਲੈ ਕੇ ਹੀ ਅੱਗੇ ਸਾਰਾਗੜ੍ਹੀ ਦਾ ਜਿਹੜਾ ਵੱਡਾ ਸਾਕਾ ਹੁੰਦਾ ਤੇ ਸ਼ਹਾਦਤਾਂ ਤੇ ਬਹਾਦਰੀ। ਔਰ 1984 ਦੇ ਵਿੱਚ ਵੀ ਭਾਵੇਂ ਸਿੰਘ ਥੋੜ੍ਹੇ ਜਿਹੇ ਸੀ, ਪਰ ਇਹ ਚਮਕੌਰ ਦੀ ਗੜ੍ਹੀ ਦੀ ਸੇਧ ਸੀ ਕਿ ਵੱਡੀ ਫੌਜ ਦੇ ਨਾਲ ਵੀ ਸਾਡੇ ਸਿੰਘ ਟਕਰਾ ਗਏ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸਿੱਖ ਜਵਾਨੀ ਦੇ ਮਨਾਂ ਦੇ ਵਿੱਚ, ਸਿੱਖ ਆਵਾਮ ਦੇ ਮਨਾਂ ਦੇ ਵਿੱਚ ਚਮਕੌਰ ਦੀ ਗੜ੍ਹੀ ਹਮੇਸ਼ਾ ਰਹੇਗੀ। ਅਸੀਂ ਚਮਕੌਰ ਦੀ ਗੜ੍ਹੀ ਦੇ ਸਮੁੱਚੇ ਸ਼ਹੀਦਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ, ਜਿਹੜੇ ਧਰਮ ਦੇ ਵਾਸਤੇ ਇੱਥੇ ਸ਼ਹੀਦ ਹੋਏ ਤੇ ਹਮੇਸ਼ਾ ਦੇ ਲਈ ਸਿੱਖ ਕੌਮ ਦੇ ਲਈ ਨਵੇਂ ਪੂਰਨੇ ਪਾ ਗਏ। ਗੁਰੂ ਮਿਹਰ ਕਰੇ, ਗੁਰੂ ਕਿਰਪਾ ਕਰੇ। ਅੱਜ ਵੀ ਕੌਮ ਦੇ ਉੱਤੇ ਚੌਤਰਫਾ ਹਮਲੇ ਆ। ਅੱਜ ਚਮਕੌਰ ਦੀ ਗੜ੍ਹੀ ਤੋਂ ਸੇਧ ਲੈ ਕੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਹੋਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।